Thank <laughs> очку Qualse la piel Bu子 মগৰ মানে মগৰ মগৰ ਮੇਰਾ ਨਾਮ ਕਲਦੀਪ ਸਿੰਘ ਜੀ ਜੀ ਕਿੱਥਾਂ ਲੱਗਿਆ ਤੁਹਾਡੇ ਬੱਚੇ ਅੱਜ ਅੱਜ ਗੋਲਡ ਮੈਲ ਦੇ ਚਿੱਤੇ ਬਣਾਲੇ ਪਹੁੰਚੇ ਹੈ ਤੁਹਾਨੂੰ ਸਵਾਗਤ ਕਰਨਾ ਪਹੁੰਚੇ ਨਾਲ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਪੂਰੇ ਬਰਨਾਲੇ ਸ਼ਹਿਰ ਨੂੰ ਪੂਰਾ ਮਾਣ ਮਹਿਸੂਸ ਹੈ ਜੀ ਬਾਕੀ ਸਕੂਲ ਵੱਲੋਂ ਵੀ ਟੀਚਰ ਆਏ ਹੋਏ ਨੇ ਉਹਨਾਂ ਨੇ ਪੂਰਾ ਇਹ ਗੱਲ ਦਾ ਮਾਣ ਮਹਿਸੂਸ ਹੈ ਜੀ ਦੋ ਬੱਚੇ ਮੈਡਲ ਲੈ ਕੇ ਆਏ ਨੇ ਕਿਸ ਤਰ੍ਹਾਂ ਦਾ ਪੜ੍ਹਾਈ ਤੇ ਖੇਡਾਂ ਵਿੱਚ ਨਾ ਕਿਵੇਂ ਟਾਈਮ ਮਰਗੀ ਜੰਦੇਰੇ ਬੱਚੇ 50 50% ਦੋਨਾਂ ਪਾਸੇ ਖੇਡ ਪਾਸੇ ਵੀ ਪੜ੍ਹਾਈ ਵਾਲੇ ਪਾਸੇ ਵੀ ਉਗੀ ਜਿਆਦਾ سپورਟ ਦੀ ਬਿਨਾ سپورਟ ਤੋਂ ਕੋਈ ਚੀਜ਼ ਹਾਸਲ ਨਹੀਂ ਹੁੰਦੀ ਜਿੱਦ ਤੱਕ ਪਰਿਵਾਰ ਦੇ ਆ ਨਹੀਂ ਪਰਿਵਾਰ ਕਨੇਓ ਪੂਰੀ سپورਟ ਆ ਜੀ ਇਹਨੂੰ ਬਾਕੀ ਸਕੂਲ ਕਨੇਓ ਬਾਕੀ ਕੋਚ ਸਹਿਬਾਨ ਨੇ ਜਿਹੜੇ ਉਹ ਵਧੀਆ ਚੰਗੀ ਤਰ੍ਹਾਂ ਇਹਨਾਂ ਨੂੰ ਮਤਲਬ ਪ੍ਰੈਕਟਿਸ ਕਰਾਉਂਦੇ ਨੇ ਜਿਆਦਾ ਸਰਕਾਰ ਵੱਲੋਂ ਕੋਈ ਸਹਾਇਤਾ ਦਿੱਤੀ ਗਈ ਹੈ ਜਿਵੇਂ ਪਿਛਲੇ ਵਾਰ ਤੁਸੀਂ ਕਹਿੰਦੇ ਸੀ ਨਹੀਂ ਕੋਈ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਇਸ ਵਾਰ ਵੀ ਸਾਰਾ ਖਰਚਾ ਆਪ ਕਰਕੇ ਪਿਛਲੀ ਵਾਰ ਤੇ ਇਹਦਾ ਬਾਹਰ ਜਾਣ ਦਾ ਇੰਟਰਨੈਟ ਜਾਣ ਦਾ ਵੀ ਬਣਿਆ ਸੀ 5 ਲੱਖ ਰੁਪਏ ਖਰਚਾ ਸੀ ਉਹ ਅਸੀਂ ਇੰਨਾ ਕਰ ਨਹੀਂ ਸਕੇ ਤਾਂ ਜ ਕਰਕੇ ਉਹ ਰਹੇ ਪੰਜਾਬ ਸਰਕਾਰ ਨੇ ਕੁਝ ਨਹੀਂ ਨਹੀਂ ਉਹ ਕੁਝ ਨਹੀਂ ਕਰਿਆ ਜੀ ਇਸੇ ਤਰ੍ਹਾਂ ਬੱਚੇ ਰਹਿ ਜਾਂਦੇ ਆ ਜੀ ਜਿਹੜੇ ਮਤਲਬ ਗਰੀਬ ਘਰ ਦੇ ਬੱਚੇ ਹੁੰਦੇ ਆ ਇਹ ਰਹਿ ਜਾਂਦੇ ਨੇ ਉਹਨਾਂ ਨੇ ਖਬਰਾਂ ਨਹੀਂ ਅੱਗੇ ਕਿ ਉਹਨਾਂ ਦੀ ਸਹਾਇਤਾ ਕਰੀ ਜਾਵੇ ਕਾਹਾਂ ਕਿੱਥੇ ਤੱਕ ਜਾਣਾ ਆਪਣੇ ਮੀਤ ਜੀ ਮਨਿਸਟਰ ਸਾਹਿਬ ਸੀਗੇ ਉਦੋਂ ਵੀ ਠੀਕ ਹੈ ਨਾ ਗੱਲ ਕਿ ਕੋਈ ਉਹਨਾਂ ਤੋਂ ਮਤਲਬ ਤੁਸੀਂ ਗਏ ਨਹੀਂ ਸਹਾਇਤਾ ਮੰਗਣ ਮਤਲਬ ਕੋਈ ਕਰ ਆਪ ਹੀ ਚਾਹੀਦਾ ਜੀ ਉਹਨਾਂ ਨੂੰ ਇਹ ਗੱਲ ਤਾਂ ਉਹਨਾਂ ਨੂੰ ਪਤਾ ਹੀ ਲੱਗਦਾ ਸ਼ਹਿਰ ਦੇ ਵਿੱਚ ਵੀ ਸਾਡੇ ਸ਼ਹਿਰ ਤੇ ਗੋਲਡ ਮੈਡਲ ਆ ਰਹੇ ਨੇ ਜੀ ਅੱਜ ਕੋਈ ਜਾਂ ਕੱਲ ਕੋਈ ਫੋਨ ਆਇਆ ਤੁਹਾਨੂੰ ਕੋਈ ਅਗਰ ਬੱਚਿਆਂ ਨੇ ਅਸਲ ਕੀਤੀ ਹੈ ਨਹੀਂ ਕੋਈ ਫੋਨ ਨਹੀਂ ਆਇਆ ਜੀ ਮੇਰਾ ਨਾਮ ਖੁਸ਼ਪਰੀ ਤੇ ਮੈਂ ਵਾਇਆ ਸਕੂਲ ਦਾ ਵਿਦਿਆਰਥੀ ਹਾਂ ਅਸੀਂ ਸੋਲਨ ਖੇਡਣ ਗਏ ਸੀ ਇੱਕ ਬਾਕਸਿੰਗ ਚੈਂਪੀਅਨਸ਼ਿਪ ਉੱਥੋਂ ਮੇਰਾ 골ਡ ਮੈਡਲ ਆਈ ਮੇਰੀਆਂ ਚਾਰ ਬੋਟਾਂ ਹੋਈਆਂ ਸੀ ਉੱਥੋਂ ਅਸੀਂ ਖੇਡ ਕੇ ਆਏ ਤੇ ਮੈਂ 골ਡ ਮੈਡਲ ਪ੍ਰਾਪਤ ਕੀਤਾ ਹਾਂ ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਪਣੇ ਸਕੂਲ ਦਾ ਪਰਿਵਾਰ ਦਾ ਤੇ ਕੋਚ ਦਾ ਕਿ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਜਿਸ ਕਰਕੇ ਮੇਰਾ ਇਹ ਮੈਡਲ ਆਇਆ ਤੇ ਮੌਜੂਦ ਮਾਨਾਂ ਨੂੰ ਜੁਥ ਨੂੰ ਮੈਸੇਜ ਕੀ ਹੈਗਾ ਵੀ ਉਥੋਂ ਇਹੀ ਮੈਸੇਜ ਹੈ ਵੀ ਨਸ਼ਾ ਪੱਤੇ ਤੋਂ ਦੂਰ ਰਹਿਣਾ ਸਪੋਰਟਸ ਖੇਡਣ ਦੇ ਨਾਲ ਜੁੜਨ ਤੇ ਜਿਆਦਾ ਤੋਂ ਜਿਆਦਾ ਉਹ ਕਰਨ ਪੰਜਾਬ ਦਾ ਨਾਮ ਰੋਸ਼ਨ ਕਰ। ਅੱਜ ਕੀਤਾ ਗਿਆਗਾ ਬਹੁਤ ਵਧੀਆ ਹੈਗਾ ਉਹਨਾਂ ਵੱਲੋਂ ਕੰਪੈਟ ਵੱਲੋਂ ਪਿੰਡ ਵਾਸਤੇ ਕਿਵੇਂ ਦੇ ਰਿਹਾ ਹੈ। ਹਾਂ ਇਹ ਬਹੁਤ ਧੰਨਵਾਦ ਹੈ ਸਭ ਦਾ ਜਿਨ੍ਹਾਂ ਨੇ ਵੀ ਸਵਾਗਤ ਕੀਤਾ ਈ। ਸਭ ਨੂੰ ਧੰਨਵਾਦ ਕੀਤਾ ਜਾਂਦਾ ਹੈ। ਸਾਡੀ ਹਾਂਜੀ ਹਾਂਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਈ ਆਪਦੇ ਪੰਜਾਬ ਵਾਸਤੇ ਉਹ ਕਰਕੇ ਆਏ ਜਿੱਤ ਕੇ ਆਏ ਆਂ ਈ ਤੇ ਆਪਦੇ ਟੀਚਰ ਕੋਚ ਦੇ ਉਮੀਦਾਂ ਦੇ ਖਰੇ ਉਤਰੇ ਆ। ਮੁਕਾਬਲਾ ਕਿਵੇਂ ਆਇਆ? ਮੁਕਾਬਲਾ ਸਰ ਮੇਰਾ 오ਡੀਸਾ ਨਾਲ ਮੇਨੇ 4 ਫਾਈਟਾਂ ਹੋਈਆਂ ਸੀ 오ਡੀਸਾ ਕੋਲਕਾਤਾ ਤੇ ਇੱਕ ਸਿੱਕਮ ਤੇ ਇੱਕ ਹੋਰ ਸਟੇਟ ਸੀ ਕਿੰਨੇ ਸਟੇਟਾਂ ਨੇ ਇਸ ਪਾਰਟਿਸਿਪੇਟ ਕੀਤਾ ਹੈ ਸਟੇਟ ਜੀ ਉੱਥੇ ਹੋਣਗੇ ਮੇਰੇ 10 10 15 ਸਟੇਟਾਂ ਦਾ ਹੋਊਗਾ ਇਹ ਕੰਪੀਟੀਸ਼ਨ ਅੱਗੇ ਤੋਂ ਵੀ ਮੈਚ ਜਾਰੀ ਰਹੇਗਾ ਹਾਂਜੀ ਹਾਂਜੀ ਮੈਚ ਜਾਰੀ ਆਈ ਹੋਰ ਵੀ ਮੈਡਲ ਲਿਆਉਂਦੀ ਸਾਡੀ ਪੂਰੀ ਹੋਊਗੀ ਕੀ ਨਾਮ ਤੁਹਾਡਾ ਮੇਰਾ ਨਾਮ ਮਨੋਰੀਤ ਕੌਰ ਹੈ ਜੀ ਤੁਸੀਂ ਕਿਹੜੀ ਕਲਾਸ ਕਿਹੜੀ ਇੰਸਟੀਚਿਊਟਸ ਪੜਦੇ ਹੋ ਤੇ ਕਿੱਥੇ ਖੇਡਣ ਗਏ ਸੀ ਕਿਸ ਲੈਵਲ ਤੇ ਜਿੱਤ ਹਾਸਲ ਕਰਕੇ ਆਏ ਹੋ ਮੈਂ ਪਲੱਸ 2 ਕਲਾਸ ਚ ਪੜਦੀ ਆ ਮੈਂ ਵਾਈਸ ਪਬਲਿਕ ਸਕੂਲ ਹੰਡਾਏ ਵਿੱਚ ਪੜਦੀ ਆ ਐਂਡ ਸਾਡੀ ਇੱਕ ਇੱਕ ਬਾਕਸਿੰਗ ਜੂਨੀਅਰ ਨੈਸ਼ਨਲ ਹੋਈ ਸੀਗੀ ਸੋਲਨ ਹਿਮਾਚਲ ਪ੍ਰਦੇਸ਼ ਦੇ ਵਿੱਚ ਉਥੋਂ ਮੇਰਾ ਦੋ 골ਡ ਮੈਡਲ ਆਏ ਨੇ ਦੋ ਇਵੈਂਟਾਂ ਦੇ ਵਿੱਚੋਂ ਪਹਿਲਾਂ ਵੀ ਤੁਸੀਂ ਜਿੱਤ ਹਾਂਜੀ ਮੈਂ ਇਹ 4 ਸਾਲ ਹੋ ਗਏ ਮੈਨੂੰ ਇਹ ਗੇਮ ਕਰਦੀ ਨੂੰ ਤੇ ਮੇਰੇ 3 ਵਾਰ 골ਡ ਆ ਚੁੱਕਿਆ ਤੇ ਇੱਕ ਵਾਰ ਮੇਰਾ ਸਿਲਵਰ ਆ ਚੁੱਕਿਆ ਗੇਮ ਚੋਂ ਇਸ ਤਰ੍ਹਾਂ ਜਿਤ ਨੂੰ ਦੇਖਦੇ ਹੋਗੇ ਕਿਸ ਤਰ੍ਹਾਂ ਕੰਪੀਟੀਸ਼ਨ ਸੀ ਕਿਸ ਤਰ੍ਹਾਂ ਸੋਚ ਕੇ ਗਏ ਸੀ ਮਤਲਬ ਸੋ ਛੇਤੇ ਬਸ ਮੇਨ ਗੇਮ ਗੋਲ ਇੱਕੋ ਹੀ ਹੁੰਦਾ ਕਿ 골ਡ ਮੈਡਲ ਲੈ ਕੇ ਆਣਾ ਆਪਣੀ ਪ੍ਰੈਕਟਿਸ ਸ਼ੁਰੂ ਤੋਂ ਹੋਵੇ ਦੀ ਰੱਖੀ ਦੀ ਆ ਪੜਾਈ ਵਗੈਰਾ ਤਾਂ ਚਲੋ ਹੁੰਦੀ ਰਹਿੰਦੀ ਆ ਫਿਰ ਵੀ ਚਲੋ ਉਹ ਵੀ ਜ਼ਰੂਰੀ ਆ ਬਟ ਜਿਆਦਾ ਤਾਂ 60% ਮੇਰੀ ਗੇਮ ਹੀ ਆ 40% ਮੈਂ ਆਪਣੀ ਸਟੱਡੀ ਨੂੰ ਟਾਈਮ ਦਿੰਨੀ ਆ 60% ਆਪਣੀ ਗੇਮ ਨੂੰ ਟਾਈਮ ਦਿੰਨੀ ਆ ਕਿਉਂਕਿ ਮੈਂ ਗੋਲ ਮੇਰਾ ਇਹ ਆ ਕਿ ਮੈਂ ਮੈਡਲ 올림픽 ਤੱਕ ਲੈ ਕੇ ਆਉਣਾ 골ਡ ਮੈਡਲ ਜਿਵੇਂ ਕਿ ਆਖਿਆ ਸੀ ਪਿਛਲੇ ਗੇੜੇ ਤੁਸੀਂ ਕਹਿੰਦੇ ਸਰਕਾਰ ਜਿਹੜਾ ਤੁਹਾਡਾ ਸਾਥ ਨਹੀਂ ਦਿੱਤੀ ਪਰਿਵਾਰ ਵੱਲੋਂ ਹੀ ਪੈਸੇ ਲਾ ਕੇ ਮਤਲਬ ਕਿ ਤੁਹਾਨੂੰ ਭੇਜਿਆ ਗਿਆ ਸੀ ਕਿ ਐਕਤੀ ਵਾਰ ਵੀ ਉਸ ਤਰ੍ਹਾਂ ਹੀ ਹੋਇਆ ਹ ਨੇ ਕੋਈ ਹੈਲਪ ਨਹੀਂ ਕੀਤੀ ਸਾਡੀ ਐਂਡ ਇਸ ਵਾਰ ਵੀ ਸਾਰਾ ਖਰਚਾ ਮੇਰੇ ਘਰਦਿਆਂ ਦੇ ਆਪ ਹੀ ਲਾਇਆ ਮੇਰਾ ਰਹਿਣ ਸਹਿਣ ਦਾ ਮੇਰਾ ਖਾਣ ਪੀਣ ਜੋ ਵੀ ਸੀ ਸਾਰਾ ਖਰਚਾ ਮੇਰੇ ਆਪ ਘਰਦਿਆਂ ਲਾਇਆਗਾ ਮੇਰੀ ਸਰਕਾਰ ਨੂੰ ਇੱਕੋ ਅਪਰੋਚ ਆ ਕਿ ਤੁਸੀਂ ਚਾਹੋ ਨਿਓ ਵੀ ਪੰਜਾਬ ਦੇ ਜ਼ਿਆਦਾਤਰ ਮੈਡਲ ਆਨ ਤੇ ਬਹੁਤ ਸਾਰੇ ਬੱਚੇ ਨਸ਼ਿਆਂ ਤੋਂ ਵੀ ਬਚ ਸਕਦੇ ਆ ਬਟ ਤੁਹਾਡੀ ਛੋਟੀ ਜੀ ਹੈਲਪ ਸਾਡੀ ਬਹੁਤ ਵਧੀਆ ਜ਼ਿੰਦਗੀ ਬਣਾ ਦੂਗੀ ਤੁਸੀਂ ਹਰੇਕ ਬੱਚੇ ਨੂੰ ਜੋ ਵੀ ਖੇਲ ਕੇ ਆਉਂਦੇ ਉਹਨਾਂ ਦੇ ਮੈਡਲ ਆਉਂਦੇ ਤੁਸੀਂ ਉਹਨਾਂ ਨੂੰ ਸਕਾਲਰਸ਼ਿਪਸ ਦੋ ਕਿਟ ਪ੍ਰੋਵਾਈਡ ਕਰੋ ਸਾਰੀ ਡਾਈਟ ਪ੍ਰੋਵਾਈਡ ਕਰੋਗੇ ਤਾਂ ਸੇ ਤੁਹਾਨੂੰ ਅੱਜ ਜੇ ਤੁਸੀਂ ਸਾਨੂੰ ਆਪ ਦਾ 100% ਦੋਗੇ ਅਸੀਂ ਸੈਂਦ ਦਵਾਂਗੇ ਅਸੀਂ ਵੀ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਜਰੂਰ ਆਵਾਂਗੇ ਜਿਵੇਂ ਕਿ ਮੀਤ ਯਾਰ ਸੀਗਾ ਖੇਡ ਮੰਤਰੀ ਸੀਗਾ ਇਥੇ ਆਪਣਾ ਆਪਣਾ ਸੀਗਾ ਪਰ ਉਸਦੇ ਹੁੰਦੇ ਹੋਏ ਵੀ ਸਾਨੂੰ ਕੋਈ ਸਹੂਲਤ ਨਹੀਂ ਜੀ ਕਿਸੇ ਨੇ ਵੀ ਸਾਨੂੰ ਕੋਈ ਕੋਈ ਇਵਨ ਸਾਨੂੰ ਮਿਲਣ ਤੱਕ ਨਹੀਂ ਆਇਆ ਵੀ ਬੱਚੇ ਤੁਹਾਡਾ ਮੈਡਲ ਆਇਆ ਵੀ ਤੁਸੀਂ ਬਹੁਤ ਵਧੀਆ ਖਿਦਿਓ ਇਦਾਂ ਕੋਈ ਵੀ ਸਾਨੂੰ ਕਿਸੇ ਵੱਲੋਂ ਕੋਈ ਹੈਲਪ ਨਹੀਂ ਹੋਈ ਅੱਜ ਪਰਿਵਾਰ ਤੇ ਬਾਈਸ ਗਰੁੱਪ ਵੱਲੋਂ ਤੁਹਾਡਾ ਸਵਾਗਤ ਕੀਤਾ ਗਿਆ ਕਿਸ ਤਰ੍ਹਾਂ ਬਹੁਤ ਵਧੀਆ ਲੱਗਿਆ ਮੈਨੂੰ ਮੇਰੇ ਪਰਿਵਾਰ ਨੇ ਮੇਰੇ ਸਕੂਲ ਨੇ ਬਹੁਤ ਮਤਲਬ ਸਪੋਰਟ ਕੀਤਾ ਹਰ ਇੱਕ ਚੀਜ਼ ਲਈ ਹਰ ਇੱਕ ਚੀਜ਼ ਲਈ ਕਦੇ ਵੀ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ ਮੇਰੇ ਟੀਚਰਸ ਨੇ ਵੀ ਮੇਰੇ ਕੋਚ ਸਾਹਿਬਾਨ ਨੇ ਵੀ ਮੇਰੇ ਪੇਰੈਂਟਸ ਨੇ ਵੀ ਜੋ ਮੈਨੂੰ ਚਾਹੀਦਾ ਮੈਨੂੰ ਆਲਰੇਡੀ ਦੇ ਦੇ ਦਿੰਦੇ ਆ ਐਂਡ ਜਿੰਨੀ ਮੈਨੂੰ ਪ੍ਰੈਕਟਿਸ ਦੇ ਲੋੜ ਆ ਮੈਨੂੰ ਕਿਸੇ ਚੀਜ਼ ਲਈ ਇਹ ਨਹੀਂ ਕਹਿੰਦੇ ਵੀ ਤੂੰ ਇਹ ਚੀਜ਼ ਨਾ ਕਰ ਇਹ ਚੀਜ਼ ਤੇਰੇ ਲਈ ਵੀ ਤੂੰ ਇਹ ਚੀਜ਼ ਕਰ ਨਹੀਂ ਸਕਦੀ ਮੈਨੂੰ ਹਮੇਸ਼ਾ ਮੋਟਿਵੇਟ ਹੀ ਕਰਦੇ ਹਰ ਇੱਕ ਚੀਜ਼ ਲਈ